ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਆ ਆਪਣੇ ਭੈਣਾਂ ਤੇ ਵੀਰਾਂ ਦਾ ਪਾਰਟ ਥ੍ਰੀ ਦੇ ਵਿੱਚ ਜੰਗੀ ਬਾਣਾ ਸਟਿਚਿੰਗ 'ਚ। ਆਪਾਂ ਜੀ ਪਿਛਲੇ ਭਾਗ ਦੋ ਦੇ ਵਿੱਚ ਆ ਕਲੀ ਇੱਕ ਜੋੜ ਕੇ ਦਿਖਾਈ ਸੀਗੀ ਆਪਾਂ ਨੇ, ਠੀਕ ਹੈ ਜੀ। ਉਵੇਂ ਹੀ ਆਪਾਂ ਨੇ ਆ ਦੂਜੀ ਕਲੀ ਜੋੜਦੀ ਹੈ ਜੀ, ਠੀਕ ਹੈ ਜੀ। ਇੱਧਰ ਦੋਨੇ ਪਾਸੇ ਜੋੜ ਕੇ ਤੇ ਫਿਰ ਇਸ ਤੋਂ ਬਾਅਦ ਚ ਜੀ ਆਪਾਂ ਨੇ ਉੱਤੋਂ ਆਹ ਚੀਜ਼ ਤੋਂ ਬਰਾਬਰ ਕਰ ਲੈਣਾ। ਕਲੋਜ਼ ਤੋਂ ਕਰਾ ਦਿਓ ਜੀ ਚੈੱਕ ਇੱਕ ਵਾਰੀ। ਆਹ ਚੀਜ਼ ਬਰਾਬਰ ਕਰਕੇ ਇਹ ਬਿਲਕੁਲ ਸਿੱਧਾ ਲਿਆ ਕੇ ਆਪਣਾ ਜਿਹੜਾ ਆਹ ਕੱਟ ਲਾਇਆ ਹੈ ਜੀ, ਠੀਕ ਹੈ, ਥੱਲੇ ਮਾਰਕਰ ਲੱਗਾ ਆਪਾਂ ਨੂੰ ਦਿਸ ਹੀ ਰਿਹਾ ਹੁਣ। ਇੱਦਾਂ ਆਪਾਂ ਮਾਰਕਰ ਲਾ ਲੈਣਾ ਬਿਲਕੁਲ ਬਰਾਬਰ, ਠੀਕ ਹੈ ਜੀ। ਬਰਾਬਰ ਲਾ ਕੇ ਉਹਦਾ ਜਿਹੜਾ ਆਪਣਾ ਮਾਰਕਰ ਆ, ਆਹ ਜਿਹੜੀ ਸਟਿਚਿੰਗ ਆ ਆਪਣੀ, ਠੀਕ ਹੈ ਜੀ, ਇੱਥੇ ਬਿਲਕੁਲ ਸਿੱਧੇ ਸਟ੍ਰੇਟ ਨਿਸ਼ਾਨ ਲਾ ਦੇਣਾ। ਆਹ ਸਟਿਚਿੰਗ ਤੋਂ ਆਹ ਸਟਿਚਿੰਗ ਤੇ ਇੱਥੋਂ ਰੱਖ ਕੇ ਆਪਾਂ ਨੇ ਆਹ ਸਟਿਚਿੰਗ ਤੇ ਸਿੱਧਾ ਸਟ੍ਰੇਟ ਨਿਸ਼ਾਨ ਲਾ ਲੈਣਾ। ਇੱਥੋਂ ਆ ਕੇ ਫਿਰ ਆਪਣੀ ਜਿਹੜੀ ਆ ਆਹ ਪੱਟੀ ਆ, ਠੀਕ ਹੈ, ਇੱਥੋਂ ਸਿੱਧਾ ਲਾ ਲੈਣਾ। ਇਹ ਆਪਾਂ ਬੈਲਟ ਲਾਉਣੀ ਆ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਕਰਦੇ ਹਾਂ ਬੈਲਟ ਸਟਿਚਿੰਗ। ਇਹਨੂੰ ਆਪਾਂ ਨੇ ਪੁੱਠਾ ਰੱਖ ਲੈਣਾ, ਠੀਕ ਹੈ ਜੀ। ਇਹ ਆ ਆਹ ਕਲੀ ਜਿਹੜੀ ਆਪਣੀ ਲੱਗੀ ਹੋਈ, ਠੀਕ ਹੈ ਜੀ, ਆ ਕਰੋ ਚੈੱਕ। ਇੱਥੋਂ ਆਪਾਂ ਪੁੱਠਾ ਰੱਖ ਲੈਣਾ ਚੀਜ਼ ਉੱਪਰ। ਫਿਰ ਆਪਾਂ ਜਿਹੜੀ ਆਪਾਂ ਨੇ ਬੈਲਟ ਰੈਡੀ ਕੀਤੀ ਸੀਗੀ ਦੋ ਇੰਚ ਚੌੜੀ ਜੀ, ਉਹ ਲਵਾਂਗੇ ਤੇ ਹਲਕਾ ਜਿਹਾ ਇਹਨੂੰ ਇੱਥੋਂ ਆਪਾਂ ਇੱਦਾਂ ਟੇਪਰ ਕਰ ਲਾਂਗੇ। ਆ ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨੇ ਇੱਧਰੋਂ ਆਹ ਚੀਜ਼ ਤੋਂ ਬਰਾਬਰ ਰੱਖ ਕੇ ਥੱਲਿਓਂ ਨਿਸ਼ਾਨ ਜਿੰਨਾ ਵਾ ਬਰਾਬਰ ਰੱਖ ਕੇ ਬਿਲਕੁਲ ਤਾਂਹ ਨੂੰ ਉਵੇਂ ਟੇਪਰ ਕਰ ਦੇਣਾ ਜੀ। ਇੱਥੋਂ ਰੱਖ ਕੇ ਪੱਕਾ ਕਰਕੇ ਆਪਾਂ ਸਟਾਰਟ ਕਰ ਲਵਾਂਗੇ। ਜਿਹੜਾ ਆਪਾਂ ਨੇ ਨਿਸ਼ਾਨ ਲਾਇਆ ਜੀ, ਨਿਸ਼ਾਨ ਦੇ ਬਿਲਕੁਲ ਪ੍ਰੋਪਰ ਉੱਤੋਂ ਦੀ ਆਪਾਂ ਨੇ ਸਟਿਚਿੰਗ ਕਰੀ ਜਾਣੀ ਆ। ਉਦੋਂ ਬਾਅਦ ਜਦੋਂ ਆਪਾਂ ਸਿਲਾਈ ਤੇ ਆ ਗਏ ਜੀ, ਠੀਕ ਹੈ, ਜਿਹੜਾ ਆਪਣਾ ਜੋੜ ਆ ਆਪਾਂ ਨੇ ਚੰਗੀ ਤਰ੍ਹਾਂ ਪਹਿਲਾਂ ਥੱਲੇ ਪ੍ਰੈਸ ਮਾਰ ਲੈਣੀ ਆ, ਐਨ ਚੰਗੀ ਤਰ੍ਹਾਂ ਤਣ ਕੇ ਬਿਲਕੁਲ ਆਪਾਂ ਨੇ ਸਿਲਾਈ ਦੇ ਉੱਪਰ ਹੀ ਸਿਲਾਈ ਰੱਖ ਕੇ ਸਟਿਚਿੰਗ ਕਰ ਦੇਣੀ ਹੈ ਜੀ। ਜਿਹੜਾ ਆਪਣਾ ਕੋਈ ਧਾਗਾ ਹੋਊਗਾ ਉਹ ਆਪਾਂ ਬੈਲਟ ਦੀ ਅੰਦਰਲੀ ਸਾਈਡ ਕਰ ਦੇਣਾ ਜੀ, ਆਪਣਾ ਬਾਹਰ ਨਾ ਆਵੇ। ਹਾਂ ਲਓ ਜੀ, ਇਸੇ ਤਰ੍ਹਾਂ ਮਾਰਕਰ ਦੇ ਨਾਲ ਬਰਾਬਰ ਰੱਖਦੇ ਹੋਏ ਆਪਾਂ ਨੇ ਬੈਲਟ ਜਮੈਂਡ ਕਰ ਦੇਣੀ ਹੈ ਜੀ। ਬੈਲਟ ਆਪਾਂ ਨੇ ਰੱਖਣੀ ਹੈ ਅੰਦਰਲੀ ਸਾਈਡ ਤੋਂ ਜੀ।
ਨਾਲ ਜਿਹੜੇ ਆਪਣੇ ਵਾਧੂ ਹੋ ਗਈ ਉਹ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਕੇ ਥੋੜ੍ਹਾ ਜਿਹਾ ਵਧਾ ਕੇ ਰੱਖਣਾ ਆਪਾਂ ਨੇ ਆਹ ਚੀਜ਼ ਤੋਂ, ਠੀਕ ਹੈ ਜੀ। ਬਿਲਕੁਲ ਬਰਾਬਰ ਕਰਕੇ ਆਪਣੇ ਫੋਲਡ ਕਰਕੇ ਆਹ ਲਓ ਜੀ। ਇੱਥੋਂ ਫੇਰ ਆਪਾਂ ਨੇ ਤਾਂਹ ਨੂੰ ਲਿਆਉਣੀ ਹੈ ਸਿਲਾਈ। ਆਹ ਲਓ ਜੀ। ਉਸ ਤੋਂ ਬਾਅਦ ਜਦੋਂ ਆਪਾਂ ਨੇ ਆਹ ਸਟਿਚ ਕਰਨਾ, ਆਹ ਆਪਣੇ ਹੱਥ ਮਾਰ ਕੇ ਕੱਪੜੇ ਦੀ ਥੱਲੇ ਢਿੱਲ ਕੱਢ ਲੈਣੀ ਹੈ ਜੀ। ਬਿਲਕੁਲ ਕੱਪੜਾ ਸੈੱਟ ਕਰਕੇ ਹੀ ਆਪਾਂ ਨੇ ਸਿਲਾਈ ਲਾਉਣੀ ਹੈ ਜੀ। ਜਿੰਨਾ ਟਾਈਮ ਆਪਣਾ ਕੱਪੜਾ ਮੂਹਰੇ ਸੈੱਟ ਨਹੀਂ, ਆਪਾਂ ਨੇ ਮਸ਼ੀਨ ਤੋਰਨੀ ਨਹੀਂ ਓਨਾ ਟਾਈਮ। ਆਹ ਲਓ ਜੀ। ਇੱਥੋਂ ਆ ਕੇ ਆਪਾਂ ਨੇ ਪੈਰ ਦੀ ਸਿਲਾਈ ਨਾਲ ਲਾ ਦੇਣੀ ਆ, ਠੀਕ ਹੈ ਜੀ। ਆਹ ਲਓ ਜੀ, ਇੱਥੋਂ ਫੇਰ ਆਪਾਂ ਥੱਲੇ ਲਿਆਉਣੀ ਆ, ਫਿਰ ਆਪਾਂ ਨੇ ਥੱਲਿਓਂ ਪੈਰ ਦੀ ਲਾ ਲੈਣੀ ਆ, ਠੀਕ ਹੈ ਜੀ। ਡਬਲ ਸਿਲਾਈ ਕਰ ਲੈਣੀ ਆ। ਆਹ ਲਓ, ਫਿਰ ਹਲਕੀ ਜਿਹੀ ਆਪਾਂ ਨੇ ਬਿਲਕੁਲ ਸੈਂਟਰ 'ਚ ਲਿਆਉਣੀ ਆ। ਆਹ ਜਿਹੜੀਆਂ ਦੋ ਸਿਲਾਈਆਂ ਲਾਈਆਂ ਵਾ, ਬਿਲਕੁਲ ਸੈਂਟਰ 'ਚ ਆਪਾਂ ਜਿਵੇਂ ਸਲਵਾਰ ਦੀਆਂ ਮੂਹਰੀਆਂ ਤੇ ਸਕਿਉਲ ਪਾਉਂਦੇ ਆ ਜੀ, ਉਸੇ ਤਰ੍ਹਾਂ ਆਪਾਂ ਨੇ ਆਹ ਚੀਜ਼ ਤੇ ਇਸੇ ਤਰ੍ਹਾਂ ਪਾਉਂਦੇ ਹੋਏ ਸਿਲਾਈ ਲਾਵਾਂਗੇ। ਜਦੋਂ ਵੀ ਆਪਾਂ ਸਟਿਚ ਕਰਨਾ ਜੀ, ਥੱਲਿਓਂ ਆਪਾਂ ਨੇ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵੀ ਹੋਰ ਨਾ ਕਿਤੇ ਆਪਣਾ ਕੋਈ ਥੱਲਿਓਂ ਕੱਪੜਾ ਸਟਿਚ ਹੋ ਜੇ ਨਾਲ, ਇਹ ਚੀਜ਼ ਦਾ ਵੀ ਧਿਆਨ ਜ਼ਰੂਰ ਰੱਖਣਾ। ਹਾਂ ਬਈ, ਨਾਲ ਹੀ ਫੇਰ ਆਪਾਂ ਤਾਂ ਲਿਆਵਾਂਗੇ, ਤਾਂ ਵੀ ਇਸੇ ਤਰ੍ਹਾਂ ਹੀ ਸਿਲਾਈ ਲਾ ਦਾਂਗੇ।
ਆ ਲਓ ਜੀ, ਨਾਲ ਹੀ ਆਪਾਂ ਨੇ ਜਿਹੜੀ ਆ ਥੱਲੜੇ ਪੈਰ ਦੀ ਸਿਲਾਈ ਲਾਈ ਆ, ਆਹ ਚੀਜ਼ ਹੈ ਨਾ, ਇਹਦੀ ਨੋਕ ਤੇ ਬਿਲਕੁਲ ਕਿਨਾਰੀ ਤੇ ਲਿਆਵਾਂਗੇ, ਠੀਕ ਹੈ ਜੀ। ਕਿਨਾਰੀ ਤੇ ਲਿਆ ਕੇ ਜਿਹੜੇ ਆਪਣੇ ਸਿਕਿਉਰ ਪਾਉਣੇ ਆ ਜੀ ਹੁਣ, ਠੀਕ ਹੈ, ਇੱਕ ਵਾਰੀ ਮਾਰਕਰ ਲਾ ਕੇ ਤੁਹਾਨੂੰ ਚੈੱਕ ਕਰਾਉਂਦੇ ਆ। ਆਹ ਲਓ ਜੀ, ਆਪਾਂ ਨੇ ਇੱਥੋਂ ਮਸ਼ੀਨ ਇੱਥੇ ਲੈ ਆਉਣੀ ਆ, ਇੱਥੋਂ ਇਉਂ ਲਿਆਉਣੀ ਆ, ਇੱਥੋਂ ਇਉਂ ਲਿਆਉਣੀ ਆ, ਇਸੇ ਤਰ੍ਹਾਂ ਆਪਾਂ ਨੇ, ਠੀਕ ਹੈ ਜੀ। ਬਾਅਦ 'ਚੋਂ ਦੂਜੀ ਸਾਈਡ ਤੋਂ ਘੁਮਾ ਕੇ ਫਿਰ ਆਪਾਂ ਨੇ ਆਹ ਚੀਜ਼ ਤੋਂ ਇਉਂ ਲਾਉਣੇ ਆ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਲਾਵਾਂਗੇ। ਉਹ ਆਪਾਂ ਹੱਥ ਦੀ ਮਦਦ ਦੇ ਨਾਲ ਆਪਾਂ ਨੇ ਮਾਰਕਰ ਨਹੀਂ ਲਾਉਣਾ ਗਾ। ਜਿਹੜੇ ਮੇਰੇ ਭੈਣਾਂ ਮੇਰੇ ਵੀਰ ਨਵੇਂ ਨੇ ਉਹ ਮਾਰਕਰ ਵੀ ਲਾ ਸਕਦੇ ਆ, ਮਾਰਕਰ ਦੇ ਉੱਤੋਂ ਦੀ ਸਟਿਚ ਕਰ ਲੈਣਗੇ। ਹਾਂ ਜੀ, ਹਾਂ ਬਈ, ਇੱਧਰੋਂ ਲਿਆ ਕੇ ਆਪਾਂ ਨੇ, ਹਾਂ ਲਓ ਜੀ, ਹਾਂ ਲਓ ਜੀ, ਇੱਥੇ ਲਿਆ ਕੇ ਜਿਹੜੀ ਆਪਣੇ ਆਹ ਸਿਲਾਈ ਲਾਈ ਹੈ, ਸਿਲਾਈ ਤੇ ਸਿਲਾਈ ਕਰਕੇ ਪੱਕਾ ਕਰਕੇ ਆਪਾਂ ਬਾਹਰ ਕੱਢ ਦੇਵਾਂਗੇ, ਠੀਕ ਹੈ ਜੀ। ਆਹ ਲਓ ਜੀ, ਕਰੋ ਚੈੱਕ। ਇਸੇ ਤਰ੍ਹਾਂ ਆਪਣੇ ਬੈਲਟ ਤਿਆਰ ਕਰ ਲੈਣੀ ਹੈ ਜੀ। ਆਹ ਲਓ ਜੀ, ਹੁਣ ਆਪਾਂ ਕਰਾਂਗੇ ਜੀ ਥੱਲਿਓਂ ਫੋਲਡ, ਠੀਕ ਹੈ ਜੀ। ਘੇਰਾ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਬੈਕ ਘੇਰਾ। ਹਾਂਜੀ, ਸਭ ਤੋਂ ਪਹਿਲਾਂ ਲਾਵਾਂਗੇ ਜੀ ਆਪਾਂ ਬੈਕ ਪੱਲਾ ਜੀ, ਬੈਕ ਘੇਰਾ। ਪੁੱਠਾ ਪਾਸਾ ਆਪਣਾ ਉੱਪਰਲੀ ਸਾਈਡ ਪਿਆ ਹੋਣਾ ਚਾਹੀਦਾ ਜੀ, ਤੇ ਆਪਣੇ ਅੱਧੀ ਇੰਚ ਥੱਲਿਓਂ ਕੱਚੀ ਕਰ ਲੈਣੀ ਆ, ਠੀਕ ਹੈ ਜੀ। ਅੱਧੀ ਇੰਚ ਇਸੇ ਤਰ੍ਹਾਂ ਮਿਣ ਮਿਣ ਕੇ ਆਪਾਂ ਨੇ ਇਸੇ ਤਰ੍ਹਾਂ ਕੱਚੀ ਕਰ ਲਵਾਂਗੇ। ਠੀਕ ਹੈ ਜੀ। ਸਾਰਾ ਘੇਰਾ ਆਪਾਂ ਨੇ ਇਸੇ ਤਰ੍ਹਾਂ ਕੱਚਾ ਕਰ ਲੈਣਾ। ਮੈਂ ਕੱਚਾ ਕਰਨ ਤੋਂ ਬਾਅਦ 'ਚ ਜੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਹਾਂਜੀ, ਆਹ ਲਓ ਜੀ, ਆਪਣਾ ਹੁਣ ਕੱਚਾ ਹੋ ਗਿਆ ਜੀ, ਠੀਕ ਹੈ ਸਾਰਾ। ਤੇ ਹੁਣ ਆਪਾਂ ਘੇਰਾ ਕਰਾਂਗੇ ਪੱਕਾ ਜੀ। ਆਹ ਲਓ ਜੀ, ਜਿਹੜਾ ਆਪਾਂ ਨੇ ਹੁਣ ਪੱਕਾ ਕਰਨਾ ਜੀ, ਆਪਾਂ ਨੇ ਰੱਖਣਾ ਵਾ ਸਵਾ ਦੋ ਇੰਚ, ਠੀਕ ਹੈ ਜੀ। ਦੋ ਵੀ ਰੱਖ ਸਕਦੇ ਹਾਂ, ਘਰੇ ਦੋ ਹੀ ਰੱਖਾਂਗੇ ਜੀ ਆਪਾਂ, ਠੀਕ ਹੈ ਜੀ। ਆਹ ਲਓ ਜੀ, ਬਿਲਕੁਲ ਮਿਲ ਲੈਣਾ ਜੀ ਦੋ ਇੰਚ। ਤੇ ਜਿਹੜੀ ਆਪਾਂ ਨੇ ਸਿਲਾਈ ਸਟਾਰਟ ਕਰਨੀ ਹੈ, ਇੱਧਰੋਂ ਕਿਨਾਰੀ ਤੋਂ ਸਟਾਰਟ ਕਰਨੀ ਥੱਲੇ, ਠੀਕ ਹੈ ਜੀ। ਇਸੇ ਤਰ੍ਹਾਂ ਇੱਥੋਂ ਲਿਆ ਕੇ ਇੱਧਰ ਨੂੰ। ਜਦੋਂ ਆਪਾਂ ਨੇ ਆਹ ਹੁਣ ਘੇਰਾ ਫੋਲਡ ਕਰਨਾ, ਜਿਹੜੇ ਆਪਣੀ ਆ ਕਲੀ ਦਾ ਜੋੜ ਆ, ਠੀਕ ਹੈ ਜੀ, ਆਹ ਜੋੜ ਆ, ਇਹ ਜੋੜ ਦੇ ਨਾਲ ਜੋੜ ਮੇਲ ਕੇ ਜਿੰਨਾ ਆਪਾਂ ਨੇ ਫੋਲਡ ਕਰਨਾ ਦੋ ਇੰਚ ਇੱਥੋਂ ਮਿਲ ਲੈਣਾ। ਤੇ ਇਹਦੇ ਸੈਂਟਰ ਦੇ ਵਿੱਚ ਆ ਜਿਹੜੀ ਕਲੀ ਆ, ਬਿਲਕੁਲ ਸੈਂਟਰ ਦੇ ਵਿੱਚ ਵਲ ਪਾ ਦੇਣਾ ਆਪਾਂ ਨੇ, ਠੀਕ ਹੈ ਜੀ। ਆਹ ਲਓ ਜੀ, ਇੱਥੇ ਆ ਕੇ ਸਿਲਾਈ ਤੇ ਫੇਰ ਰੋਕ ਲੈਣੀ ਆ ਮਸ਼ੀਨ, ਤੇ ਫੇਰ ਆਪਾਂ ਨੇ ਆਹ ਚੀਜ਼ ਕਰ ਲੈਣੀ ਆ, ਠੀਕ ਹੈ ਜੀ। ਵਲ ਪਾ ਦੇਣਾ ਸੈਂਟਰ 'ਚ। ਆਹ ਲਓ ਜੀ, ਫੇਰ ਮਸ਼ੀਨ ਰੋਕ ਲਈ ਤੇ ਫੇਰ ਆਪਾਂ ਮਿਣਾਂਗੇ ਦੋ ਇੰਚ ਤੇ ਫੇਰ ਆਪਾਂ ਨੇ ਵਲ ਪਾ ਦੇਣਾ, ਠੀਕ ਹੈ ਜੀ। ਤੇ ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਆਪਣੀਆਂ ਚਾਰ ਕਲੀਆਂ ਹੋ ਗਈਆਂ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਇੱਧਰਲੀ ਸਾਈਡ ਚਾਰ ਕਲੀਆਂ ਤੇ ਇਦਾਂ ਹੀ ਵਲ ਪਾ ਦਿੰਦੇ ਹਾਂ ਮਿਣ ਕੇ, ਠੀਕ ਹੈ ਜੀ। ਤੇ ਆਪਾਂ ਸਿਲਾਈ ਲਾ ਕੇ ਤੇ ਉਦੋਂ ਬਾਅਦ ਤੁਹਾਨੂੰ ਚੈੱਕ ਕਰਾਉਂਦੇ ਹਾਂ। ਹਾਂਜੀ, ਆਹ ਲਓ ਜੀ, ਕਰੋ ਚੈੱਕ ਜੀ। ਆਪਣੇ ਆਹ ਸਿਲਾਈ ਲਾ ਕੇ ਬੈਕ ਪੱਲਾ ਪਹਿਲਾਂ ਤਿਆਰ ਕਰ, ਨਾਲ ਹੀ ਆਪਾਂ ਨੇ ਡਬਲ ਸਿਲਾਈ ਲਾਤੀ। ਆ ਬਾਹਰਲੀ ਸਾਈਡ ਕਰੋ ਜੀ ਚੈੱਕ, ਠੀਕ ਹੈ ਜੀ। ਆਪਣਾ ਬੈਕ ਪੱਲਾ ਹੋ ਗਿਆ, ਬੈਕ ਪੱਲੇ ਦੇ ਨਾਲ ਹੀ ਆਪਾਂ ਨੇ ਫਰੰਟ ਪੱਲਾ ਕਰ ਲਿਆ ਤਿਆਰ, ਠੀਕ ਹੈ ਜੀ। ਇਦਾਂ ਹੀ ਆਪਣਾ ਇੱਧਰੋਂ ਚੌਰਸ ਪੱਲਾ ਵਾ ਜਿਹੜਾ ਮੂਹਰੇ ਚੌਰਸ ਕਲੀ ਜੋੜੀ ਸੀਗੀ ਆਪਾਂ ਨੇ, ਤੇ ਜੇ ਇੱਕ ਆਪਣਾ ਪੱਲਾ ਰਹਿ ਗਿਆ ਜੀ, ਜਿਹੜੀ ਆਪਣੇ ਤਿਕੋਣੀ ਕਲੀ ਜੋੜੀ ਹੈ ਨਾ, ਗੁੰਮ ਸਿਲਾਈ ਲਾ ਕੇ ਆ ਕਰੋ ਜੀ ਚੈੱਕ, ਠੀਕ ਹੈ ਜੀ। ਇਹ ਆਪਾਂ ਫੋਲਡ ਕਰਦੇ ਹਾਂ, ਜਿਹੜੀ ਆਪਾਂ ਨੇ ਇਹ ਫੋਲਡ ਕਰਨੀ ਹੈ, ਆਪਾਂ ਨੇ ਅੱਧੀ ਇੰਚ ਉਹ ਲਿਆ ਸੀਗਾ, ਦੋ ਇੰਚ ਉਹ ਲਿਆ ਸੀਗਾ ਆਪਾਂ ਨੇ ਤਿਆਰ, ਢਾਈ ਇੰਚ ਹੋ ਗਿਆ ਟੋਟਲ। ਇੱਥੋਂ ਆਪਾਂ ਢਾਈ ਇੰਚ ਮਿਣ ਲਵਾਂਗੇ, ਠੀਕ ਹੈ। ਢਾਈ ਇੰਚ ਮਿਣ ਕੇ ਇਸੇ ਤਰ੍ਹਾਂ ਢਾਈ ਇੰਚ ਮਿਣ ਕੇ ਇੱਥੋਂ ਵੀ ਦੇਖ ਲਾਂਗੇ ਢਾਈ ਇੰਚ ਆਪਣਾ, ਠੀਕ ਹੈ ਜੀ। ਆਹ ਲਓ ਜੀ, ਜਿੰਨਾ ਆਪਣਾ ਵੱਧ ਜਾਂਦਾ ਬਾਈ ਇੱਥੇ ਲਾ ਲਾਂਗੇ ਆਪਾਂ ਮਾਰਕ, ਇੱਕ ਆਪਾਂ ਮਾਰਕ ਥੱਲੇ ਲਾ ਲਾਂਗੇ, ਇੱਕ ਲਾ ਲਾਂਗੇ ਆਪਾਂ ਇੱਥੇ, ਠੀਕ ਹੈ ਜੀ। ਆਹ ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਆਹ ਜਿਹੜਾ ਮਾਰਕਰ ਲਾਇਆ ਵਾ ਜਿਹੜਾ ਥੱਲੇ ਸੀਗਾ ਆਪਣਾ ਤਿਆਰ, ਇੱਥੋਂ ਮਾੜਾ ਜਿਹਾ ਹਲਕਾ ਜਿਹਾ ਆਪਾਂ ਇਹਦੇ ਨਾਲ ਮੇਲ ਕੇ ਇਦਾਂ ਟੇਪਰ ਕਰ ਲਵਾਂਗੇ ਇਹਨੂੰ, ਟੇਪਰ ਕਰਕੇ ਸਟਿਚ ਕਰ ਦਾਂਗੇ। ਆ ਲਓ ਜੀ, ਠੀਕ ਹੈ ਜੀ, ਇਸੇ ਤਰ੍ਹਾਂ। ਆ ਲਓ ਜੀ, ਹੁਣ ਆਪਣਾ ਬਰਾਬਰ ਆਊਗਾ ਚੀਜ਼। ਇਸੇ ਤਰ੍ਹਾਂ ਹੀ ਆਪਾਂ ਨੇ ਇਹ ਚੀਜ਼ ਕਰ ਲੈਣੀ ਆ। ਹੁਣ ਆਪਾਂ ਕਰ ਲਾਂਗੇ ਥੱਲਿਓਂ ਕੱਚੀ, ਠੀਕ ਹੈ ਜੀ। ਆ ਲਓ ਜੀ, ਥੱਲਿਓਂ ਕੱਚੀ ਕਰਕੇ ਆਪਾਂ ਨੇ ਜਿਵੇਂ ਬੈਕ ਪੱਲੇ ਤੇ ਸਲਾਈਆਂ ਲਾਈਆਂ ਸੀਗੀਆਂ, ਜਾਂ ਹੁਣ ਆਪਣਾ ਇੱਥੋਂ ਬਰਾਬਰ ਹੋ ਗਿਆ, ਠੀਕ ਹੈ ਜੀ। ਜਦੋਂ ਵੀ ਆਪਾਂ ਨੇ ਇਹ ਪੱਕਾ ਕਰਨਾ ਵਾ, ਆਹ ਕਰੋ ਜੀ ਚੈੱਕ, ਇੱਥੋਂ ਬਰਾਬਰ ਰੱਖ ਕੇ ਦੋ ਇੰਚ ਇੱਥੋਂ ਸਟਿਚਿੰਗ ਸਟਾਰਟ ਕਰਨੀ ਆ ਬਿਲਕੁਲ ਕਿਨਾਰੇ ਦੀ। ਇੱਥੋਂ ਲਿਆ ਕੇ ਆਪਾਂ ਨੇ ਸਾਰਾ ਜਾਣੀ ਮਤਲਬ ਘੇਰਾ ਪੱਕਾ ਕਰ ਦੇਣਾ, ਠੀਕ ਹੈ ਜੀ। ਘੇਰਾ ਪੱਕਾ ਕਰਕੇ ਨਾਲ ਹੀ ਆਪਾਂ ਨੇ ਡਬਲ ਸਿਲਾਈ ਲਾ ਦੇਣੀ ਆ ਸਿਰੇ ਤੇ ਆ ਕੇ ਆਹ ਚੀਜ਼ ਤੇ, ਠੀਕ ਹੈ ਜੀ। ਆਹ ਚੀਜ਼ ਤੇ ਆ ਗਈ, ਇੱਥੋਂ ਆਪਾਂ ਨੇ ਬਾਹਰ ਕੱਢ ਦੇਣੀ ਆ ਪੱਕਾ ਕਰਕੇ, ਤੇ ਥੱਲੇ ਆਪਾਂ ਨੇ ਡਬਲ ਸਿਲਾਈ ਲਾ ਦੇਣੀ ਆ। ਜੇ ਡਬਲ ਨਹੀਂ ਲਾਉਣੀ ਆਪਾਂ ਸਿੰਗਲ ਵੀ ਰੱਖ ਸਕਦੇ ਆ। ਤੇ ਆਪਾਂ ਸਟਿਚਿੰਗ ਕਰਕੇ ਤੇ ਤੁਹਾਨੂੰ ਬਾਅਦ ਚੋਂ ਕਰਾਉਂਦੇ ਚੈੱਕ ਜੀ। ਹਾਂਜੀ, ਆ ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਆਪਾਂ ਡਬਲ ਸਿਲਾਈ ਲਾਤੀ ਆ ਘੇਰੇ ਤੇ, ਆ ਲਓ ਜੀ, ਠੀਕ ਹੈ ਜੀ। ਇਹ ਆਪਣਾ ਫਰੰਟ ਹੋ ਗਿਆ ਜੀ, ਨਾਲ ਹੀ ਆਪਣਾ ਬੈਕ ਘੇਰਾ ਹੋ ਗਿਆ। ਤੇ ਹੁਣ ਆਪਾਂ ਲਾਵਾਂਗੇ ਜੀ, ਇਸੇ ਤਰ੍ਹਾਂ ਰੱਖ ਲਾਂਗੇ ਬਾਣਾ। ਆ ਲਓ ਜੀ, ਠੀਕ ਹੈ ਜੀ। ਜਿਹੜੀ ਆਪਣੀ ਆਹ ਡਬਲ ਸਿਲਾਈ ਲਾਈ ਹੋਈ ਆ, ਠੀਕ ਹੈ, ਥੱਲੇ ਆਹ ਡਬਲ ਸਿਲਾਈ ਜਿਹੜੀ, ਇਹ ਆਪਣੇ ਪ੍ਰੋਪਰ ਉੱਤੇ ਆਹ ਪੱਟੀ ਪੂਰੀ ਚੜ੍ਹਦੀ ਚਾਹੀਦੀ ਆ, ਠੀਕ ਹੈ। ਇਸੇ ਤਰ੍ਹਾਂ ਆਹ ਕਰੋ ਜੀ ਚੈੱਕ ਇੱਦਾਂ, ਠੀਕ ਹੈ। ਪ੍ਰੋਪਰ ਆਪਣੀ ਪੱਟੀ ਚੜ੍ਹਦੀ ਚਾਹੀਦੀ ਹੈ, ਇੱਥੋਂ ਆਪਣਾ ਬਰਾਬਰ ਚਾਹੀਦਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਣੇ ਹੱਥ ਰੱਖ ਕੇ ਇਹ ਐਂ ਫੜ ਲੈਣਾ, ਠੀਕ ਹੈ, ਵੀ ਆਪਣੇ ਇੱਥੋਂ ਹਿੱਲੇ ਨਾ। ਤੇ ਦੂਜੀ ਸਾਈਡ ਕਰਕੇ ਆਪਾਂ ਨੇ ਪੁੱਠੀ ਸਾਈਡ ਆਪਣੀ ਆਹ ਚੀਜ਼ ਦੇਖ ਲੈਣੀ ਆ, ਜਿਹੜੇ ਆਪਣੇ ਆਹ ਚੌਰਸ ਕਲੀ ਕੱਟੀ ਸੀਗੀ, ਇਹ ਦੇਖ ਲੈਣੀ ਆਪਾਂ ਨੇ ਫੜ ਕੇ ਵੀ ਇਹ ਆਪਣੀ ਕਿੱਥੇ ਆਉਂਦੀ ਆ। ਇਸੇ ਤਰ੍ਹਾਂ ਫੜ ਕੇ ਆਪਾਂ ਨੇ ਦੇਖ ਲੈਣੀ ਆ ਆਹ ਚੀਜ਼, ਉੱਥੇ ਲਾ ਲੈਣੀ ਆਪਣੇ ਨਿਸ਼ਾਨੀ, ਠੀਕ ਹੈ ਜੀ। ਪ੍ਰੋਪਰ ਉਹਦੇ ਬਰਾਬਰ ਨਿਸ਼ਾਨੀ ਲਾਉਣੀ ਆ। ਆਹ ਲਓ ਜੀ, ਨਿਸ਼ਾਨੀ ਲਾ ਕੇ ਤੇ ਫਿਰ ਆਪਾਂ ਨੇ ਆਹ ਚੀਜ਼ ਕਰ ਲੈਣੀ ਪੁੱਠੀ, ਪੁੱਠਾ ਪਾਸਾ ਰੱਖਣਾ ਆਪਣੇ ਉੱਪਰਲੀ ਸਾਈਡ, ਠੀਕ ਹੈ ਜੀ। ਫਿਰ ਆਪਾਂ ਨੇ ਆਹ ਚੀਜ਼ ਇੱਕ ਇੰਚ ਚੌੜੀ ਕਰਕੇ ਇੱਦਾਂ ਬੱਦਰੀ ਤਿਆਰ ਕਰ ਲੈਣੀ। ਆਹ ਨਿਸ਼ਾਨੀ ਤੋਂ ਆਪਾਂ ਨੇ ਇੱਕ ਇੰਚ ਪਿੱਛੇ ਰੱਖ ਕੇ ਲਾਉਣਾ, ਠੀਕ ਹੈ ਜੀ। ਇਹਨੂੰ ਪੱਕਾ ਕਰਨਾ, ਇੱਥੇ ਆਪਾਂ ਪੱਕਾ ਕਰ ਦਵਾਂਗੇ ਇਸੇ ਤਰ੍ਹਾਂ। ਹਾਂ ਲਓ ਜੀ, ਇੱਕ ਵਾਰੀ ਕਲੋਜ਼ ਤੋਂ ਕਰਾਓ ਚੈੱਕ। ਜਿਹੜੀ ਆਪਣੇ ਆ ਡਬਲ ਸਲਾਈਆਂ ਲਾਈਆਂ ਜੀ, ਇਹਦੇ ਬਿਲਕੁਲ ਲਾਈਨ 'ਚ ਲਾਉਣੀ ਆ। ਆਹ ਨਿਸ਼ਾਨੀ ਆਪਣੇ ਇੱਥੇ ਬਰਾਬਰ ਹੈ, ਇੱਕ ਇੰਚ ਆਪਾਂ ਪਿੱਛੇ ਹਟ ਕੇ ਲਾ ਦੇਣੀ ਆ, ਠੀਕ ਹੈ ਜੀ। ਇੱਥੇ ਆਪਣੇ ਉਹ ਕਲੀ ਬੰਨੀ ਜਾਊਗੀ। ਆਹ ਜਿਵੇਂ ਫਾਲਤੂ ਆ ਜੀ ਆਪਣਾ, ਇਹ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਆਹ ਲਓ ਜੀ, ਤੇ ਹੁਣ ਆਪਾਂ ਕਰਾਂਗੇ ਜੀ ਚਾਕ ਪੱਕੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਕੱਪੜਾ ਲੈ ਲਾਂਗੇ ਡਬਲ ਕਰਕੇ, ਆਹ ਲਓ ਜੀ, ਇਹਨੂੰ ਵਿਚਾਲੇ ਸੈਂਟਰ ਚੋਂ ਕੱਟ ਲਾਂਗੇ। ਜਿਹੜੇ ਆਪਣੇ ਚਾਕ ਆ ਜੀ ਆਹ ਵਾਲੇ, ਠੀਕ ਹੈ ਜੀ, ਇਹ ਹੁਣ ਆਪਾਂ ਪੱਕੇ ਕਰਾਂਗੇ। ਇਸੇ ਤਰ੍ਹਾਂ ਕੱਪੜਾ ਰੱਖ ਕੇ ਆਹ ਲਓ, ਜਿਹੜੀ ਆਪਾਂ ਨੇ ਸਿਲਾਈ ਲਾਈ ਸੀਗੀ, ਮਤਲਬ ਜਿਹੜਾ ਆਪਣੇ ਘੇਰਾ ਜਿਹੜਾ ਸੀਗਾ ਸਾਈਡ ਵਾਲਾ ਚਾਕ ਬਰੀਕ ਪੱਟੀ, ਉਹਦੇ ਉੱਤੇ ਹੀ ਸਿਲਾਈ ਰੱਖਣੀ ਆ। ਇਸੇ ਤਰ੍ਹਾਂ ਲਾ ਕੇ ਫਾਲਤੂ ਕੱਪੜਾ ਆਪਾਂ ਕੱਢ ਦਵਾਂਗੇ। ਆਹ ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਜਿਵੇਂ ਮਰਜ਼ੀ ਖਿੱਚਿਆ ਜਾਵੇ, ਆਪਣਾ ਚਾਕ ਕਿਤੇ ਨਹੀਂ ਜਾਊਗਾ। ਇਸੇ ਤਰ੍ਹਾਂ ਹੀ ਆਪਾਂ ਨੇ ਦੂਜੀ ਸਾਈਡ ਪੱਕਾ ਕਰ ਲੈਣਾ, ਠੀਕ ਹੈ ਜੀ। ਦੂਜੀ ਸਾਈਡ ਪੱਕਾ ਕਰਕੇ ਆਹ ਲਓ ਜੀ, ਆਪਣਾ ਸਾਰਾ ਬਾਣਾ ਹੋ ਗਿਆ ਰੈਡੀ ਜੀ। ਹਾਂਜੀ, ਚਾਕ ਪੱਕੇ ਕਰਨ ਤੋਂ ਬਾਅਦ 'ਚ ਜੀ ਕਰੋ ਬਾਣਾ ਚੈੱਕ, ਆਪਣਾ ਸਾਰਾ ਰੈਡੀ ਹੋ ਗਿਆ ਜੀ। ਤੇ ਜਿਹੜੇ ਆਪਣੇ ਬਟਨ ਲਾਉਣੇ, ਉੱਤੋਂ ਇੱਕ ਇੰਚ ਦਾ ਆਪਾਂ ਨੇ ਨਿਸ਼ਾਨ ਲਾ ਲੈਣਾ ਜੀ। ਉਸ ਤੋਂ ਬਾਅਦ ਜਿਹੜਾ ਥੱਲੇ ਹੈ ਜੀ, ਇੱਥੇ ਨਿਸ਼ਾਨ ਲਾ ਕੇ ਢਾਈ ਇੰਚ ਦਾ ਆਪਣੇ ਆਹ ਲਾ ਲੈਣਾ ਇੱਥੋਂ, ਠੀਕ ਹੈ ਜੀ। ਢਾਈ ਇੰਚ ਦਾ ਲਾ ਕੇ ਫਿਰ ਜਿਹੜਾ ਆਪਣਾ ਉੱਤੇ ਮਾਰਕਰ ਆ ਇੱਕ ਇੰਚ ਤੇ ਲਾਇਆ ਵਾ, ਉਦੋਂ ਬਾਅਦ ਉਹਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਸੈਂਟਰ ਕਰਕੇ ਸੈਂਟਰ 'ਚ ਲਾ ਕੇ ਉਦੋਂ ਬਾਅਦ ਆਹ ਚੀਜ਼ ਦਾ ਸੈਂਟਰ ਕਰ ਦੇਣਾ। ਇਸੇ ਤਰ੍ਹਾਂ ਆਪਾਂ ਮਾਰਕਰ ਲਾ ਲੈਣੇ ਜੀ। ਕਰੋ ਆਪਣੀ ਜੇਬਾਂ ਜੀ। ਆਹ ਲਓ ਜੀ, ਆਪਣੀ ਬੈਲਟ ਹੋ ਗਈ ਜੀ, ਠੀਕ ਹੈ ਜੀ। ਆ ਬਾਹਾਂ ਦਾ ਮੂਹਰੇ ਆ ਗਿਆ ਜੀ, ਇਹ ਆਪਣਾ ਬੈਕ ਵੀ ਸ਼ੇਪ ਤੀਰਾ ਹੋ ਗਿਆ ਜੀ। ਹਾਂ ਬਈ, ਠੀਕ ਹੈ ਜੀ। ਕਰੋ ਚੈੱਕ ਕਲੀਆਂ ਦੀ ਫਿਨਿਸ਼ਿੰਗ ਜੀ। ਜੇ ਵੀਡੀਓ ਵਧੀਆ ਲੱਗਦੀ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਬੈਲ ਆਈਕਨ ਵਾਲੀ ਘੰਟੀ ਨੱਪ ਲਿਆ ਕਰੋ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਆਪਣੀਆਂ ਤੁਹਾਨੂੰ ਮਿਲ ਸਕਣ। ਓਕੇ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ।